ਪੱਤਰਕਾਰ ਕੀ ਖੋਲ੍ਹ ਰਿਹਾ ਪੁਲਿਸ ਮੁਲਾਜ਼ਮ ਦੀਆਂ ਪੋਲਾਂ, ਪੁਲਿਸ ਮੁਲਾਜ਼ਮ ਦੀ ਕਰਤੂਤ ਜਿਹੜੀ ਆ ਉਹ ਤੁਹਾਨੂੰ ਦੱਸ ਰਿਹਾ ਔਰ ਤੁਸੀਂ ਇਹ ਗੱਲਬਾਤ ਪੂਰੀ ਸੁਣਨੀ ਹੈ ਕਿ ਪੁਲਿਸ ਮੁਲਾਜ਼ਮ ਕਿਉਂ ਇਸ ਪੱਤਰਕਾਰ ਦੀ ਦੁਕਾਨ ਤੇ ਆ ਕੇ ਫ੍ਰੀ ਵਿੱਚ ਸਾਰਾ ਕੁਝ ਭਾਲਦਾ ਹੈ। ਤਾਂ ਦੱਸ ਦਈਏ ਕਿ ਜਦੋਂ ਪੁਲਿਸ ਮੁਲਾਜ਼ਮ ਇੱਥੇ ਆਉਂਦਾ ਹੈ, ਤਾਂ ਪਹਿਲੇ ਥੋੜ੍ਹੇ ਦਿਨ ਆਉਂਦਾ, ਫਿਰ 2-4 ਦਿਨ ਬਾਅਦ ਆਉਂਦਾ, ਫਿਰ 10 ਦਿਨ, ਹੁਣ ਡਿਊਟੀ ਵੀ ਹੋਰ ਕਿਤੇ ਚਲੀ ਗਈ ਆ, ਫਿਰ ਇੱਥੇ ਆਉਂਦਾ। ਤਾਂ ਹਾਰ ਕੇ ਇਹ ਪੱਤਰਕਾਰ ਦੁਖੀ ਹੋ ਕੇ ਉਸ ਪੁਲਿਸ ਮੁਲਾਜ਼ਮ ਦਾ ਵੇਰਵਾ ਜਿਹੜਾ ਉਹ ਸ਼ੋਅ ਕਰ ਰਿਹਾ ਔਰ ਬੇਨਤੀ ਕਰ ਰਿਹਾ ਕਿ ਜਿੱਥੇ ਸਾਰੀ ਪੁਲਿਸ ਬੜੀ ਬਹਾਦਰੀ ਨਾਲ ਸਾਰੀਆਂ ਕਾਰਵਾਈਆਂ ਨੂੰ ਕਰਦੀ ਆ, ਤਾਂ ਇੱਥੇ ਇਹੋ ਜਿਹੇ ਕੁਝ ਪੁਲਿਸ ਮੁਲਾਜ਼ਮ ਇਸ ਤਰ੍ਹਾਂ ਦੀਆਂ ਹਰਕਤਾਂ ਕਿਉਂ ਕਰਦੇ ਆ? ਜੇ ਲੱਖ ਲੱਖ ਰੁਪਇਆ ਤਨਖਾਹ ਲੈਂਦੇ ਆ, ਤਾਂ ਕਿਉਂ ਫ੍ਰੀ ਵਿੱਚ ਸਭ ਕੁਝ ਭਾਲਦੇ ਆ? ਔਰ ਇਸ ਪੱਤਰਕਾਰ ਦਾ ਜੇ ਕਾਰੋਬਾਰ ਆ ਤੇ ਪੱਤਰਕਾਰ ਨੇ ਆਪਣੇ ਨਾਲ ਆਪਣੇ ਬੱਚੇ ਲਗਾਏ ਹੋਏ ਆ। ਵੇਖੋ, ਉਸ ਦੇ ਮੁੰਡੇ ਉਸ ਦੇ ਨਾਲ ਕੰਮ ਕਰ ਰਹੇ ਆ, ਤਾਂ ਉਹ ਕੋਈ ਹਰਾਮ ਦੀ ਕਮਾਈ ਨਹੀਂ ਕਰ ਰਿਹਾ ਪੱਤਰਕਾਰ, ਜਿੱਥੇ ਪੁਲਿਸ ਵਾਲਾ ਜਾ ਕੇ ਉਸ ਦੇ ਉੱਤੋਂ ਫ੍ਰੀ ਲੱਭ ਰਿਹਾ। ਔਰ ਇਸ ਵੀਡੀਓ ਬਾਰੇ ਤੁਸੀਂ ਪੂਰੀ ਗੱਲਬਾਤ ਦੇ ਉੱਤੇ ਕਮੈਂਟ ਜ਼ਰੂਰ ਕਰਨਾ ਔਰ ਵੀਡੀਓ ਪੂਰੀ ਸੁਣੋ, ਮਾਮਲਾ ਕੀ ਹੈ, ਔਰ ਵੀਡੀਓ ਫਿਰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਸਾਡਾ ਮਜੀਠਾ ਰੋਡ ਤੇ ਸੈਲੂਨ ਆ, ਫੇਸ ਲੁੱਕ ਸੈਲੂਨ ਆ, ਜਿਹੜਾ ਕਿ ਮੁੱਛ ਦੇ ਕੰਮ ਦੇ ਵਿੱਚ ਬਹੁਤ ਹੀ ਜ਼ਿਆਦਾ ਫੇਮਸ ਆ। ਤੇ ਪਿਛਲੇ ਥੋੜ੍ਹੇ ਸਮੇਂ ਤੋਂ ਬੀਤੇ ਦਿਨੀਂ ਨਾ ਪੁਲਿਸ ਮੁਲਾਜ਼ਮ ਆ ਕੋਈ ਸਾਡੇ ਕੋਲ ਪਹਿਲਾਂ ਇੱਥੇ ਡਿਊਟੀ ਕਰਕੇ ਗਿਆ, ਇੱਥੇ ਨੀਚੇ ਚੌਂਕ 'ਚ ਡਿਊਟੀ ਸੀ ਉਹਦੀ। ਤੇ ਲੰਘਦਿਆਂ ਆਉਂਦਿਆਂ ਉਹਨੇ ਮਤਲਬ ਸਾਡੇ ਕੋਲ ਪਹੁੰਚਣਾ, "ਆ ਇੱਕ ਮੈਨੂੰ ਬਲੇਡ ਦੇਈਂ, ਆ ਮੈਂ ਨਹੁੰ ਕੱਟਣੇ ਆ", ਏਦਾਂ ਕਰਨਾ, ਓਦਾਂ ਕਰਨਾ, ਫਿਰ ਥੋੜ੍ਹੀ ਜਿਹੀ ਮੁੱਛ ਕਰਦੇ ਤੇ ਹੌਲੀ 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 ਮਤਲਬ ਜਿਵੇਂ ਕਿ ਕਿਸੇ ਨੂੰ ਚੋਗਾ ਪਾਈਦਾ ਵਾ, ਯਾਨੀ ਕਿ ਕਹਿ ਲਓ ਕਿ ਉਹ ਚੋਗਾ ਪਾ ਰਿਹਾ ਸੀ, ਠੀਕ ਹੈ ਜੀ। ਤੇ ਹੁਣ ਕਿਤੇ ਡਿਊਟੀ ਉਹਦੀ ਹੋਰ ਹੋ ਗਈ ਆ, ਤੇ ਹੁਣ ਵੀ ਲੰਘਦਾ ਆਉਂਦਾ ਜਿਹੜਾ ਵਾ ਨਾ ਮਤਲਬ ਇੱਕ ਦਿਨ ਦਾੜ੍ਹੀ ਕਰਾ ਕੇ ਗਿਆ ਤੇ ਬਹੁਤ ਪੈਸੇ ਜਿਹੜੇ ਆ ਮਰਜ਼ੀ ਨਾਲ ਦੇ ਕੇ ਗਿਆ। ਫਿਰ ਉਹਦਾ ਮੈਂ ਪਤਾ ਕਰਾਇਆ ਕਿੱਥੇ ਡਿਊਟੀ ਕਰ ਰਿਹਾ ਵਾ, ਤੇ ਫਿਰ ਉਹਦੇ ਨਾਲ ਦੇ ਮੁਲਾਜ਼ਮ ਨੂੰ ਮੈਂ ਪੁੱਛਿਆ ਕਿ ਮਤਲਬ ਉਹਦੀ ਸੈਲਰੀ ਕਿੰਨੀ ਆ। ਲਗਭਗ ਲੱਖ ਰੁਪਏ ਦੇ ਆਸ-ਪਾਸ ਉਹਦੀ ਸੈਲਰੀ ਆ। ਤੇ ਬੜੇ ਹੀ ਸਤਿਕਾਰਯੋਗ ਹੋਰ ਪੁਲਿਸ ਮੁਲਾਜ਼ਮ ਨੇ ਜਿਨ੍ਹਾਂ ਨਾਲ ਸਾਡੀ ਸੱਜਣਤਾਈ ਵੀ ਆ, ਅਸੀਂ ਪਾਣੀ ਵੀ ਉਹਨਾਂ ਨਾਲ ਪੀਂਦੇ ਆ, ਜਿਹੜੇ ਬੜੇ ਸਤਿਕਾਰਯੋਗ, ਬਹੁਤ ਉਹਨਾਂ ਨਾਲ ਪਿਆਰ ਆ, ਉਹਨਾਂ ਦੇ ਪਰਿਵਾਰਾਂ ਤੱਕ ਸਾਡੀ ਸਾਂਝ ਆ। ਤੇ ਮੈਂ ਵੀਡੀਓ ਸਿੱਧੀ ਦੀ ਸਿੱਧੀ ਉਸੇ ਮੁਲਾਜ਼ਮ ਵਾਸਤੇ ਬਣਾ ਰਿਹਾ ਵਾਂ ਕਿ ਮਤਲਬ ਹਰ ਇੱਕ ਚੀਜ਼ ਦੀ ਕੋਈ ਲਿਮਟ ਹੁੰਦੀ ਆ। ਲੱਖ ਲੱਖ ਰੁਪਇਆ ਤੁਹਾਡੀਆਂ ਤਨਖਾਹਾਂ ਵਾ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਤੁਸੀਂ ਇੱਕ ਚੰਗੇ ਸਲੂਨ ਤੇ ਜਾ ਕੇ ਤੁਸੀਂ 10-20 ਚ ਦਾੜ੍ਹੀ ਭਾਲਦੇ ਹੋ ਵੀ ਸਾਡਾ ਸਸਤਾ ਕੰਮ ਹੋ ਜੇ ਤੇ ਜਾਈਏ ਵੀ ਅਸੀਂ ਚੱਜ ਦੇ ਸਲੂਨ ਤੇ। ਤੇ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਸੀ ਕਿ ਜਿੰਨੇ ਵੀ ਮੁਲਾਜ਼ਮ ਸਾਡੇ ਬਹੁਤ ਪਿਆਰ ਵਾਲੇ ਸਤਿਕਾਰਯੋਗ ਨੇ, ਵੀਡੀਓ ਵੱਧ ਤੋਂ ਵੱਧ ਮਤਲਬ ਸ਼ੇਅਰ ਕਰਿਓ ਤੇ ਇਹੋ ਜਿਹੇ ਬੇਸ਼ਰਮ ਬੰਦਿਆਂ ਤੱਕ ਇਹ ਵੀਡੀਓ ਪਹੁੰਚਾਇਓ ਕਿ ਇੰਨੀਆਂ ਇੰਨੀਆਂ ਮੋਟੀਆਂ ਤਨਖਾਹਾਂ ਤੁਹਾਡੀਆਂ ਤੇ ਤੁਸੀਂ ਫਿਰ ਵੀ ਫ੍ਰੀ 'ਚ ਕੰਮ ਭਾਲਦੇ ਹੋ। ਤੇ ਜਦੋਂ ਵੀ ਦੁਬਾਰਾ ਆਏਗਾ, ਅਸੀਂ ਉਹਦਾ ਚਿਹਰਾ ਵੀ ਸਾਹਮਣੇ ਲਿਆਵਾਂਗੇ ਫਿਰ ਉਹਦੀ ਸਾਰੀ ਡਿਟੇਲ ਵੀ ਤੁਹਾਨੂੰ ਦਵਾਂਗੇ। ਜਦੋਂ ਵੀ ਦੁਬਾਰਾ ਮੇਰੇ ਕੋਲ ਕੰਮ ਕਰਾਉਣ ਆਏਗਾ ਤੇ ਉਹਨੂੰ ਇੱਕ ਵਾਰੀ ਨੰਗਿਆਂ ਕਰਾਂਗੇ, ਠੀਕ ਹੈ ਜੀ। ਤੇ ਆਪਣੇ ਚੈਨਲ ਤੇ ਜਿਹੜੇ ਆ, ਉਸ ਚੈਨਲ ਤੇ ਅਸੀਂ ਜਿਹੜੀ ਆ ਉਹਦੀ ਖਬਰ ਲਾਵਾਂਗੇ। ਇਹ ਸਾਰੇ ਵੀਰਾਂ ਨੂੰ ਮੇਰਿਆਂ ਨੂੰ ਪਤਾ ਹੀ ਆ ਕਿ ਮਤਲਬ ਸਲੂਨ ਦੇ ਨਾਲ ਨਾਲ ਮੈਂ ਇੱਕ ਪੱਤਰਕਾਰ ਆ, ਜਿਹੜਾ ਕਿ ਸਾਨੂੰ ਬੋਲਣ ਦਾ ਇੱਕ ਸਰਟੀਫਿਕੇਟ ਦਿੱਤਾ ਜਾਂਦਾ ਵਾ। ਇਸ ਕਰਕੇ ਮਤਲਬ ਉਹ ਮੁਲਾਜ਼ਮ ਤੱਕ ਸਾਰੇ ਭਰਾ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ ਤੇ ਹੋਰ ਵੀ ਜਿਹੜੀਆਂ ਮਹਿਕਮੇ ਦੇ ਵਿੱਚ ਕੁਝ ਕਾਲੀਆਂ ਭੇਡਾਂ ਜਿਹੜੀਆਂ ਫ੍ਰੀ ਦਾ ਖਾਣ ਨੂੰ ਭਾਲਦੀਆਂ ਵਾ, ਉਹਨਾਂ ਤੱਕ ਵੀ ਇਹ ਜ਼ਰੂਰ ਪਹੁੰਚਾਇਓ ਕਿ ਹਰ ਇੱਕ ਜਗ੍ਹਾ ਤੇ ਕੋਈ ਬੇਸ਼ਰਮੀ ਦੀ ਹੱਦ ਹੁੰਦੀ ਆ। ਅਗਰ ਤੁਸੀਂ ਕਿਸੇ ਦਾ ਕੰਮ ਸਹੀ ਤਰੀਕੇ ਨਾਲ ਕਰਦੇ ਹੋ ਤੇ ਜੇ ਖੁਸ਼ੀ ਨਾਲ ਕੋਈ ਤੁਹਾਨੂੰ ਦਿੰਦਾ ਵਾ ਤੇ ਉਹਨੂੰ ਆਪਾਂ ਕਹਿ ਨਹੀਂ ਸਕਦੇ ਕਿ ਮਤਲਬ ਤੁਸੀਂ ਚੰਗਾ ਕਰ ਰਹੇ ਹੋ ਜਾਂ ਮਾੜਾ ਕਰ ਰਹੇ ਹੋ। ਪਰ ਜਿਹੜਾ ਕਿ ਤੁਸੀਂ ਇੱਥੇ ਆ ਕੇ ਫ੍ਰੀ ਦਾ ਤੁਸੀਂ ਕੋਈ ਕੰਮ ਭਾਲਦੇ ਹੋ, ਉਹ ਜਿਹੜਾ ਕੰਮ ਆ ਉਹ ਤੇਰਾ ਦੁਬਾਰਾ ਨਹੀਂ ਚੱਲਣਾ ਇੱਥੇ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਤੇ ਬਾਕੀ ਨੈਕਸਟ ਟਾਈਮ ਜਦੋਂ ਆਊਗਾ ਤੇ ਫਿਰ ਉਹਦਾ ਕਟਿੰਗ ਦਾੜ੍ਹੀ ਜੋ ਪ੍ਰੋਸੀਜਰ ਉਹਦਾ ਕਰਕੇ ਤੇ ਜਦੋਂ ਉਹ ਮਤਲਬ ਪੈਸੇ ਘੱਟ ਦੇਗਾ ਜਾਂ ਨਾ ਦੇਗਾ ਜਾਂ ਮਤਲਬ ਜੋ ਉਹਦੀਆਂ ਹਰਕਤਾਂ ਵਾ, ਠੀਕ ਹੈ ਜੀ, ਉਹ ਫਿਰ ਅਸੀਂ ਜਿਹੜੀ ਖਬਰ ਆ ਉਹ ਸਾਰੇ ਚੈਨਲਾਂ ਤੇ ਜ਼ਰੂਰ ਸ਼ੇਅਰ ਕਰਾਂਗੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।